ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਮੋਗਾ ਹੀ ਪੈਂਦੇ ਆ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਬਾਈ ਦੇ ਘਰੇਲੂ ਪਸ਼ੂ ਰੱਖੇ ਹੋਏ ਆ ਤਿੰਨ ਚਾਰ ਦੇ ਕਰੀਬ। ਘਰ ਦੀ ਇੱਕ ਝੋਟੀ ਬਾਈ ਦੀ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਪਿੰਡ ਬੁੱਟਰ ਕਲਾਂ, ਤਹਿਸੀਲ ਮੋਗਾ, ਜ਼ਿਲ੍ਹਾ ਜ਼ਿਲ੍ਹਾ ਮੋਗਾ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਨੜਿਨਵੇਂ ਇੱਕ ਸੌ ਉਣੰਜਾ ਜ਼ੀਰੋ ਬਾਈ ਜ਼ੀਰੋ ਦੋ।
ਠੀਕ ਹੈ, ਘਰ ਦੀ ਝੋਟੀ ਆ ਬਾਈ ਆਪਣੇ?
ਹਾਂਜੀ ਬਾਈ, ਘਰ ਦੀ।
ਠੀਕ ਹੈ ਜੀ, ਕਿੰਨਵੇਂ ਸੂਏ ਸੂੰਦੀ ਹੈ ਜੀ?
ਪਹਿਲੇ ਸੂਏ ਸੂਣਾ ਜੀ, ਦੰਦੋਂ ਚੌਗੀ ਹੈ ਜੀ।
ਦੰਦੋ ਜੀ? ਇਹਦਾ ਮਦਰ ਮਿਲਕ ਰਿਕਾਰਡ ਕੀ ਹੈ ਜੀ?
ਨਹੀਂ, ਮਦਰ ਇਹਦੀ ਅਸੀਂ ਇੱਕ ਲੱਖ ਸੱਠ ਹਜ਼ਾਰ ਰੁਪਏ ਦੇ ਵੇਚੀ, ਚੰਗੀ ਮੱਝ ਸੀ।
ਕਿੰਨਾ ਦੁੱਧ ਸੀ ਉਹਦੇ ਥੱਲੇ?
ਉਹਦੇ ਸੋਲਾਂ ਸਤਾਰਾਂ ਕਿਲੋ ਦੁੱਧ ਸੀ।
ਉਹਦੇ ਸਤੋਰਾਂ। ਤੋਰ ਕੇ ਦਿਖਾ ਦਿਓ ਜੀ। ਦਿਨ ਕਿੰਨੇ ਲੈ ਜੂ ਬਾਈ ਹਜੇ
ਦਿਨ ਹਜੇ ਸੱਤ ਤੋਂ ਅੱਠ ਦਿਨ ਲੈ ਜੂਗੀ ਜੀ।
ਡੇਟ ਮੁਤਾਬਕ?
ਹਾਂਜੀ।
ਲਓ ਜੀ, ਤੋਰ ਕੇ ਦਿਖਾ ਦਿਓ ਜੀ।
ਉਹ
ਬਾਈ ਦੇ ਦੱਸਣ ਮੁਤਾਬਕ ਪਹਿਲੇ ਸੂਏ ਸੂੰਦੀ ਆ ਜੀ, ਮੂੰਹ ਤੋਂ ਚਾਰ ਦੰਦ ਆ ਜੀ।
ਅਬਰੇ
ਦਿਨ ਡੇਟ ਮੁਤਾਬਕ ਸੱਤ ਤੋਂ ਅੱਠ ਪਏ ਆ।
ਹਾਂ ਭਰਾ, ਹਾਂ
ਮਦਰ ਮਿਲਕ ਰਿਕਾਰਡ ਬਾਈ ਦਸ ਦਾ ਸੋਲਾਂ ਸਤਾਰਾਂ ਕਿਲੋ ਦਾ। ਬਾਕੀ ਕੱਦ ਕਾਠ ਦੀ ਚੰਗੀ ਆ ਜੀ, ਵਜਨ ਦੀ ਚੰਗੀ ਆ, ਤਿਆਰੀ ਬਹੁਤ ਸੋਹਣੀ ਕਰਦੀ ਆਉਂਦੀ ਆ। ਹਵਾਨੇ 'ਚ ਹਜੇ ਵਲ ਢਿੱਲਾਂ ਬਹੁਤ ਪਈਆਂ ਨੇ, ਸਾਰੀਆਂ ਵਲ ਢਿੱਲਾਂ ਕੱਢ ਕੇ ਸੂਣਾ, ਥੋੜੀ ਜਿਹੀ ਭਲ ਕਰੀ ਫਿਰਦੀ ਆ ਹਨਾ ਬਾਈ।
ਹਾਂ, ਹਜੇ ਸੌਖੀ ਹੈ।
ਇੱਧਰ ਨੂੰ ਇੱਧਰ ਨੂੰ ਲੈ ਚੱਲੋ ਜੀ, ਇੱਧਰ ਨੂੰ। ਬਾਕੀ ਥਣਾਂ ਦੇ ਸਾਈਜ਼ ਆਪਾਂ ਨੇੜੇ ਤੋਂ ਵੀ ਦਿਖਾ ਦਾਂਗੇ। ਆ ਛੋਟੀ ਜਿਹੀ ਬੁੱਬੀ ਜੀ ਆ ਬਾਈ, ਚੱਲਦੀ ਚੁਲਦੀ ਤਾਂ ਨਹੀਂ ਇਹ?
ਨਹੀਂ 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 ਨਹੀਂ
ਠੀਕ ਆ ਜੀ, ਥਣਾਂ ਦੇ ਨਾਲ ਮਾੜੀ ਜੀ ਆ ਮੱਕੀ ਦੇ ਦਾਣੇ ਜਿੱਡੀ। ਬਾਕੀ ਕੱਦ ਵਜਨ ਕਾਠ ਦੀ ਚੰਗੀ ਆ ਜੀ। ਕਿੰਨਾ ਕੁ ਪਾਜੂ? ਇੱਥੇ ਬੰਨ ਲੈ, ਚੱਲ ਕੋਈ ਨਹੀਂ ਬਾਈ।
ਬਾਲਾ ਜੀ,
ਹਾਂਜੀ, ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਚੌਦਾਂ ਪੰਦਰਾਂ ਕਿਲੋ ਦੁੱਧ ਦੇ ਦੂਗੀ।
ਠੀਕ ਆ ਜੀ, ਬਾਕੀ ਸੇਵਾ ਦੇ ਸਿਰ ਤੇ ਆ।
ਹਾਂਜੀ ਭਰਾ,
ਤੇਰਾਂ ਚੌਦਾਂ ਕਿਲੋ ਬਾਈ ਦੱਸਦਾ ਕਿ ਦੁੱਧ ਦੇ ਦੂਗੀ, ਬਾਕੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ। ਹਵਾਨੇ ਦੀ ਤਿਆਰੀ ਬਹੁਤ ਸੋਹਣੀ ਆ, ਦਿਨ ਡੇਟ ਮੁਤਾਬਕ ਸੱਤ ਪਏ ਆ। ਬਾਕੀ ਇੱਕ ਦੋ ਦਿਨ ਪਸ਼ੂ ਕਈ ਵਾਰ ਉੱਪਰ ਵੀ ਲੈ ਜਾਂਦਾ। ਮੁੱਲ ਬਾਈ ਇਹਦਾ
ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਮੰਗਦੇ ਆ।
ਹੋ ਜੂ ਮਾਨਤਾਨ ਜੀ?
ਹਾਂ, ਮਾਣ ਤਾਣ ਕਰ ਦਿਆਂਗੇ।
ਠੀਕ ਆ ਜੀ, ਇੱਕ ਲੱਖ ਪੈਂਤੀ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ, ਬਾਕੀ ਮਾਨਤਾਨ ਹੋ ਜੂਗਾ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।